ਹਰ ਇੱਕ ਬੱਚਾ, ਹਰ ਇੱਕ ਪਿੰਡ, ਹਰ ਇੱਕ ਮੁਹੱਲਾ, ਹਰ ਇੱਕ ਸ਼ਹਿਰ, ਕੋਈ ਐਸਾ ਨਹੀਂ ਬਚਿਆ ਜਿੱਥੇ ਕ੍ਰਿਕਟ ਨਾ ਖੇਡੀ ਜਾਂਦੀ ਹੋਵੇ ਔਰ ਬੱਚਿਆਂ ਦੇ ਹੱਥ ਦੇ ਵਿੱਚ ਬੈਟ ਅਤੇ ਬਾਲ ਨਾ ਹੋਣ। ਇੰਨਾ ਜ਼ਿਆਦਾ ਹਰਮਨ ਪਿਆਰੀ ਹੋ ਚੁੱਕੀ ਹੈ ਬਈ ਕ੍ਰਿਕਟ ਦਾ ਹੁਣ ਕੋਈ ਮੁਕਾਬਲਾ ਨਹੀਂ ਹੈ ਹਿੰਦੁਸਤਾਨ ਦੇ ਵਿੱਚ। ਧੰਨਵਾਦੀ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਹੜੇ ਸਾਡੇ ਕਨਵੀਨਰ ਨੇ, ਅਤੇ ਨਾਲ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਕਿ ਉਹਨਾਂ ਨੇ ਮੈਨੂੰ ਆਨਰੇਰੀ ਸੈਕਟਰੀ ਜਿਹੜਾ ਉਹ punjab ਕ੍ਰਿਕਟ ਐਸੋਸੀਏਸ਼ਨ ਦਾ ਬਣਾਇਆ। ਬਹੁਤ ਜਲਦੀ punjab ਕ੍ਰਿਕਟ ਐਸੋਸੀਏਸ਼ਨ ਆ ਇਹ ਸ਼ੇਰੇ punjab ਲੀਗ ਆ ਜਿਹੜੀ, ਉਹ ਵੀ ਸ਼ੁਰੂ ਕਰਨ ਜਾ ਰਹੀ ਹੈ ਬਹੁਤ ਜਲਦੀ।
punjab ਸੁਪਰ ਲੀਗ ਦਾ ਵੀ ਐਲਾਨ ਕਰਕੇ ਵੀ ਉਹ ਵੀ ਕਰਵਾਵਾਂਗੇ, ਮੌਕੇ ਮਿਲਣਗੇ, ਇੰਡੀਆ ਲੈਵਲ ਤੱਕ ਜਾ ਸਕਦੇ ਹੋ?
ਜਾ ਸਕਦੇ ਹਾਂ ਜੀ, ਆਪਣੇ punjab 'ਚ ਬਹੁਤ ਟੈਲੈਂਟ ਹੈ, ਉਹ ਲੱਭਣਾ ਪੈਂਦਾ ਜੀ, ਪਿੰਡ ਪਿੰਡ ਜਾ ਕੇ ਆਪਾਂ ਨੂੰ ਖੋਜ ਕਰਨੀ ਪੈਣੀ ਹੈ।
kulwant singh ਨੂੰ ਸਕੱਤਰ ਬਣਾ ਦਿੱਤਾ ਗਿਆ punjab ਕ੍ਰਿਕਟ ਐਸੋਸੀਏਸ਼ਨ ਦਾ, ਤੇ ਤੁਹਾਡੇ ਹਲਕੇ ਦੇ ਨੇ, ਵਿਧਾਇਕ ਵੀ ਨੇ, ਕੀ ਉਮੀਦ ਬਣੀ ਹੈ ਹੁਣ ਵੀ ਨਾਮ ਚਮਕੂਗਾ ਪਿੰਡਾਂ ਦਾ?
ਚਮਕੂਗਾ ਜੀ, ਇਹ ਪਿਛਲੇ ਕਈ ਸਾਲਾਂ ਤੋਂ ਸਾਡੀ ਮਦਦ ਕਰਦੇ ਆ ਰਹੇ ਨੇ ਤੇ ਉਮੀਦ ਅੱਗੇ ਵੀ ਕਰਨਗੇ।
punjab ਸਰਕਾਰ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾ ਰਿਹਾ ਹੈ, ਲਗਾਤਾਰ ਕਈ ਵੱਡੇ ਕਦਮ ਉਠਾਏ ਗਏ ਨੇ, ਖੇਡ ਪਾਲਿਸੀ ਬਣਾ ਦਿੱਤੀ ਗਈ ਹੈ। ਤਾਂ ਹਲਕਾ ਮੋਹਾਲੀ ਤੋਂ ਵਿਧਾਇਕ kulwant singh ਨੂੰ ਇੱਕ ਹੋਰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀਗੀ, ਸਕੱਤਰ ਬਣਾਏ ਗਏ ਨੇ punjab ਕ੍ਰਿਕਟ ਐਸੋਸੀਏਸ਼ਨ ਦੇ। ਤਾਂ ਅੱਜ ਪਿੰਡ 'ਚ ਪਹੁੰਚੇ ਨੇ, ਨੌਜਵਾਨਾਂ ਨੂੰ ਸਨਮਾਨਿਤ ਕੀਤਾ ਤੇ ਨਾਲ ਹੀ ਇਨਾਮੀ ਰਾਸ਼ੀ ਵੀ ਦਿੱਤੀ ਗਈ ਹੈ। ਗੱਲਬਾਤ ਕਰਦੇ ਹਾਂ। ਸਰ, ਜਿਹੜੇ ਪਿੰਡ 'ਚ ਅੱਜ ਆਪਾਂ ਆਏ ਹਾਂ ਤੇ ਇੱਥੋਂ ਦੇ ਨੌਜਵਾਨਾਂ ਨੇ ਕ੍ਰਿਕਟ 'ਚ ਮੱਲਾਂ ਮਾਰੀਆਂ ਨੇ, ਨੌਜਵਾਨਾਂ ਨੂੰ ਕੀ ਮੈਸੇਜ ਹੈ ਵੀ ਅੱਗੇ ਕਿੱਦਾਂ ਉਹ ਵੱਧ ਚੜ੍ਹ ਕੇ ਖੇਡਣਾ ਚਾਹਣ?
ਦੇਖੋ, ਜਿਹੜੀ ਕ੍ਰਿਕਟ ਗੇਮ ਆ ਇਹ ਭਾਰਤ ਦੀ ਹੁਣ ਜਿੰਦ ਜਾਨ ਆ। ਹਰ ਇੱਕ ਬੱਚਾ, ਹਰ ਇੱਕ ਪਿੰਡ, ਹਰ ਇੱਕ ਮੁਹੱਲਾ, ਹਰ ਇੱਕ ਸ਼ਹਿਰ, ਕੋਈ ਐਸਾ ਨਹੀਂ ਬਚਿਆ ਜਿੱਥੇ ਕ੍ਰਿਕਟ ਨਾ ਖੇਡੀ ਜਾਂਦੀ ਹੋਵੇ ਔਰ ਬੱਚਿਆਂ ਦੇ ਹੱਥ ਦੇ ਵਿੱਚ ਬੈਟ ਅਤੇ ਬਾਲ ਨਾ ਹੋਣ। ਇੰਨਾ ਜ਼ਿਆਦਾ ਹਰਮਨ ਪਿਆਰੀ ਹੋ ਚੁੱਕੀ ਹੈ ਬਈ ਕ੍ਰਿਕਟ ਦਾ ਹੁਣ ਕੋਈ ਮੁਕਾਬਲਾ ਨਹੀਂ ਹੈ ਹਿੰਦੁਸਤਾਨ ਦੇ ਵਿੱਚ ਇਸ ਗੇਮ ਦਾ। ਅਤੇ ਮੈਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਮੈਂ ਧੰਨਵਾਦੀ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਹੜੇ ਸਾਡੇ ਕਨਵੀਨਰ ਨੇ, ਅਤੇ ਨਾਲ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਕਿ ਉਹਨਾਂ ਨੇ ਮੈਨੂੰ ਆਨਰੇਰੀ ਸੈਕਟਰੀ ਜਿਹੜਾ ਉਹ punjab ਕ੍ਰਿਕਟ ਐਸੋਸੀਏਸ਼ਨ ਦਾ ਬਣਾਇਆ। ਔਰ ਮੈਂ ਇਹ ਸਮਝਦਾ ਵੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਆ ਔਰ ਮੈਂ ਯਕੀਨ ਦਿਵਾਉਂਦਾ ਵੀ ਇਹ ਜ਼ਿੰਮੇਵਾਰੀ ਅਸੀਂ ਪੂਰੀ ਨਿਭਾਵਾਂਗੇ ਔਰ ਆਪਣੇ ਬੱਚਿਆਂ ਨੂੰ ਬਕਾਇਦਾ ਤੌਰ 'ਤੇ ਪਿੰਡ ਪਿੰਡ ਜਾ ਕੇ, ਮੁਹੱਲਿਆਂ ਵਿੱਚ ਜਾ ਕੇ ਕ੍ਰਿਕਟ ਦੇ ਨਾਲ ਜੋੜਾਂਗੇ ਔਰ ਇੱਥੋਂ ਬਹੁਤ ਹੀ ਵਧੀਆ ਬੱਚੇ ਕੱਢ ਕੇ ਉਹਨਾਂ ਨੂੰ ਅਸੀਂ ਨੈਸ਼ਨਲ ਸਟੇਟ ਖਿਡਾਵਾਂਗੇ, ਨੈਸ਼ਨਲ ਖਿਡਾਵਾਂਗੇ, ਫਿਰ ਇੰਟਰਨੈਸ਼ਨਲ ਵੀ ਖਿਡਾਵਾਂਗੇ, ਕਿਉਂਕਿ ਹੁਣ ਹਰ ਤਰ੍ਹਾਂ ਦੀ ਜਿਹੜੀ ਕ੍ਰਿਕਟ ਖੇਡੀ ਜਾਂਦੀ ਆ ਅਤੇ 365 ਦਿਨ ਹੀ ਕ੍ਰਿਕਟ ਦੇ ਟੂਰਨਾਮੈਂਟ ਹੋ ਰਹੇ ਨੇ। ਅਤੇ ਬਹੁਤ ਜਲਦੀ ਜਿਹੜੀ Punjab ਕ੍ਰਿਕਟ ਐਸੋਸੀਏਸ਼ਨ ਆ, ਇਹ ਸ਼ੇਰੇ ਪੰਜਾਬ ਲੀਗ ਆ ਜਿਹੜੀ, ਉਹ ਵੀ ਸ਼ੁਰੂ ਕਰਨ ਜਾ ਰਹੀ ਹੈ, ਬਹੁਤ ਜਲਦੀ ਸ਼ੁਰੂ ਕਰ ਦਿੱਤੀ ਜਾਊਗੀ। ਔਰ ਮੈਂ ਇਹ ਸਮਝਦਾ ਵੀ ਇਹ ਪੰਜਾਬ ਆ ਜਿਹੜਾ, ਇਹ ਲਗਾਤਾਰ ਖੇਡਾਂ ਦੇ ਵਿੱਚ, ਕਿਉਂਕਿ ਪਹਿਲਾਂ ਅੱਗੇ ਵੱਧਦਾ ਸੀ, ਪਿੱਛੇ 10-20 ਸਾਲ ਤੋਂ ਪਿੱਛੇ ਚਲੇ ਗਿਆ ਸੀ ਕਿਉਂਕਿ ਨਸ਼ਿਆਂ ਵਿੱਚ ਆ ਗਿਆ ਸੀ, ਅਤੇ ਹੁਣ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ, ਉਹ ਆਪਣੇ ਬੱਚਿਆਂ ਪ੍ਰਤੀ ਬਹੁਤ ਸੁਹਿਰਦ ਆ। ਔਰ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਵੀ ਸਾਡੇ ਪੰਜਾਬ ਦੇ ਬੱਚੇ, ਜਿੱਦਾਂ ਪਹਿਲਾਂ ਹਾਕੀ ਦੇ ਵਿੱਚ 11 ਚੋਂ 11 ਹੀ ਪਲੇਅਰ ਜਿਹੜੇ ਹੁੰਦੇ ਸੀ ਉਹ ਬਕਾਇਦਾ ਤੌਰ 'ਤੇ ਪੰਜਾਬ ਦੇ ਹੁੰਦੇ ਸੀ, ਅਤੇ ਹੁਣ ਵੀ ਇਹੀ ਹਾਲ ਹੋ ਗਿਆ ਵੀ ਕ੍ਰਿਕਟ ਦੇ ਵਿੱਚ ਵੀ ਸਾਰੇ ਦੇ ਸਾਰੇ ਜਿਹੜੇ ਨੇ ਉਹ ਪੰਜਾਬ ਦੇ ਹੋਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਪਿੰਡ ਸੁਖਗੜ੍ਹ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੋਂ ਦੇ ਨੌਜਵਾਨ ਨੇ ਜਿਹੜੇ ਇਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਵਿਧਾਇਕ kulwant singh ਵੱਲੋਂ, ਕਿਉਂਕਿ ਕ੍ਰਿਕਟ ਦੇ ਵਿੱਚ ਇਸ ਪਿੰਡ ਦੇ ਜਿਹੜੇ ਖਿਡਾਰੀ ਨੇ ਉਹ ਕ੍ਰਿਕਟ ਦੇ ਵਿੱਚ ਪਹੁੰਚ ਰਹੇ ਨੇ, ਵੱਡੀਆਂ ਮੱਲਾਂ ਮਾਰ ਰਹੇ ਨੇ। ਤੇ ਗੱਲਬਾਤ ਕਰਦੇ ਹਾਂ। ਵੀਰੇ, ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਸਨਮਾਨਿਤ ਕੀਤਾ ਗਿਆ ਤੁਹਾਨੂੰ, ਕਿਹੜੀ ਟੀਮ ਸੀ, ਕੀ ਪ੍ਰਾਪਤੀਆਂ ਨੇ?
ਸਾਡੇ ਇਸੇ ਪਿੰਡ ਦੀ ਟੂਰਨਾਮੈਂਟ ਸੀ, ਪਿਛਲੇ 8 ਸਾਲਾਂ ਤੋਂ ਕਰਾਉਂਦੇ ਆ ਰਹੇ, ਲਗਾਤਾਰ ਕਰਵਾਉਂਦੇ ਆ ਰਹੇ ਹਾਂ ਅਤੇ ਸਾਨੂੰ ਹੁਣ ਇਹਨਾਂ 'ਤੇ ਬਹੁਤ ਅੱਗੇ ਉਮੀਦਾਂ ਹੈ ਵੀ ਸਾਡੀ ਹੈਲਪ ਮਦਦ ਕਰਨਗੇ, ਸਾਡੀ ਬਾਂਹ ਫੜਨਗੇ ਅਤੇ
ਉਮੀਦ ਹੈ। ਤੇ ਕੀ ਕਹਿਣਾ ਚਾਹੋਗੇ, ਜਿਵੇਂ ਪੰਜਾਬ 'ਚੋਂ ਵੀ ਹੁਣ ਖਿਡਾਰੀ ਪੈਦਾ ਹੋਣ ਲੱਗੇ ਕ੍ਰਿਕਟ ਦੇ, ਤੇ ਕਿੱਡੀ ਕੁ ਮਾਣ ਵਾਲੀ ਗੱਲ ਹੈ, ਜਿਵੇਂ ਪੰਜਾਬ ਸੁਪਰ ਲੀਗ ਦਾ ਵੀ ਐਲਾਨ ਕਰਕੇ ਵੀ ਉਹ ਵੀ ਕਰਵਾਵਾਂਗੇ, ਮੌਕੇ ਮਿਲਣਗੇ, ਇੰਡੀਆ ਲੈਵਲ ਤੱਕ ਜਾ ਸਕਦੇ ਹੋ?
ਨਹੀਂ ਜਾ ਸਕਦੇ ਹਾਂ ਜੀ, ਆਪਣੇ ਪੰਜਾਬ 'ਚ ਬਹੁਤ ਟੈਲੈਂਟ ਹੈ, ਉਹ ਲੱਭਣਾ ਪੈਂਦਾ ਜੀ। ਪਿੰਡ ਪਿੰਡ ਜਾ ਕੇ ਆਪਾਂ ਨੂੰ ਖੋਜ ਕਰਨੀ ਪੈਣੀ ਹੈ, ਆਪਾਂ ਨੂੰ ਕੈਂਪ ਲਗਵਾਉਣੇ ਚਾਹੀਦੇ ਆ ਜਿਹਨਾਂ 'ਚ ਆਪਾਂ ਨੂੰ ਨਵੇਂ ਪਲੇਅਰਾਂ ਦੀ ਉਹ ਹੋਊਗੀ, ਭਾਲ ਹੋਊਗੀ ਅਤੇ ਉਹਨਾਂ ਨੂੰ ਅੱਗੇ ਮੌਕਾ ਦਿਆ ਜਾਵੇ।
ਤੇ kulwant singh ਨੂੰ ਸਕੱਤਰ ਬਣਾ ਦਿੱਤਾ ਗਿਆ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ, ਤੇ ਇੱਕ ਤੁਹਾਡੇ ਹਲਕੇ ਦੇ ਨੇ, ਵਿਧਾਇਕ ਵੀ ਨੇ, ਕੀ ਉਮੀਦ ਬਣੀ ਹੈ ਹੁਣ ਵੀ ਨਾਮ ਚਮਕੂਗਾ ਪਿੰਡਾਂ ਦਾ?
ਇਹ ਚਮਕੂਗਾ ਜੀ, ਇਹ ਪਿਛਲੇ ਕਈ ਸਾਲਾਂ ਤੋਂ ਸਾਡੀ ਮਦਦ ਕਰਦੇ ਆ ਰਹੇ ਨੇ ਅਤੇ ਉਮੀਦ ਅੱਗੇ ਵੀ ਕਰਨਗੇ। ਹਾਂਜੀ, thank you.
ਤਾਂ ਇਹ ਸਨ ਪਿੰਡ ਦੇ ਨੌਜਵਾਨ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਕ੍ਰਿਕਟ ਟੂਰਨਾਮੈਂਟ ਹੈ ਜਿਹੜਾ ਕਰਵਾਇਆ ਗਿਆ ਸੀ। ਤੇ ਵਿਧਾਇਕ kulwant singh ਦਾ ਆਖਣਾ ਹੈ ਕਿ ਪੰਜਾਬ ਦੇ ਵਿੱਚੋਂ ਵੱਡੇ ਖਿਡਾਰੀ ਨੇ ਜਿਹੜੇ ਪੈਦਾ ਕਰਾਂਗੇ, ਬਹੁਤ ਮਿਹਨਤ ਕੀਤੀ ਜਾ ਰਹੀ ਹੈ, ਪੰਜਾਬ ਦੇ ਨੌਜਵਾਨਾਂ ਨੂੰ ਹੁਣ ਕ੍ਰਿਕਟ ਦੇ ਨਾਲ ਵੀ ਜੋੜਿਆ ਜਾ ਰਿਹਾ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਤੋਂ ਵੱਡੇ ਖਿਡਾਰੀ ਨੇ ਜਿਹੜੇ ਇੰਡੀਆ ਦੀ ਟੀਮ 'ਚ ਖੇਡਣਗੇ ਤੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤੇਜਿੰਦਰ ਚੰਦੀ, the unmute, Mohali.